ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਆਪਣਾ HR44 fan club vlogger. ਵੀਰ, ਅੱਜ ਆਪਣਾ ਆਪਣੇ ਝੋਨਾ ਸੀਲ ਰਹੇ ਹਾਂ। ਇਹ ਹੈਗਾ ਆਪਣਾ ਰੂਟਾਵੇਟਰ, ਜੋ ਕਿ ਪਹਿਲੇ ਲੋਕ ਕਮਾਦਾਂ ਵਿੱਚ ਵੀ ਯੂਜ ਕਰਦੇ ਸੀ, ਪਰ ਇਹ ਨਵੇਂ ਤਕਨੀਕ ਦਾ ਥੋੜ੍ਹਾ ਜਿਹਾ ਝੋਨੇ ਵਾਲਾ ਹੈ। ਜਿਵੇਂ ਕਿ ਆਪਾਂ ਨਾਰਮਲ ਰੂਟਾਵੇਟਰ ਪਾਉਂਦੇ, ਉਹਦੇ ਨਾਲੋਂ ਅਲੱਗ ਹੈ। ਇਹਦੇ 'ਚ ਆਪਣਾ ਟਾਈਮ ਬਹੁਤ ਬਚਦਾ ਹੈ। ਕਿਸਾਨ ਸੰਬੰਧਿਤ ਵੀਡੀਓ ਹੈ, ਜਿਵੇਂ ਇਹ 'ਚ ਕੋਈ ਖਰਚਾ ਨਹੀਂ ਆਉਂਦਾ ਫਾਲਤੂ, ਲੇਬਰ ਦੇ ਪਿੱਛੇ ਨਹੀਂ ਭੱਜਣਾ ਪੈਂਦਾ ਤੇ ਟਾਈਮ ਟਾਈਮ ਕਿਸਾਨ ਵੀਰ ਆਪਣਾ ਕੰਮ ਨਿਬੇੜਦੇ ਆ। ਰੇਹ ਸਪਰੇਅ ਤੋਂ ਬਚ, ਰੇਹ ਤਾਂ ਚੱਲ ਆਪਾਂ ਪਾਉਣੀ ਪਾਉਣੀ, ਸਪਰੇਅ ਦਾ ਜਿਹੜਾ ਫਾਲਤੂ ਖਰਚਾ, ਜਿਵੇਂ ਕਿ ਜ਼ਮੀਨਾਂ ਨੂੰ ਖਰਾਬ ਕਰਦੀਆਂ ਫਾਲਤੂ ਸਪਰੇਆਂ, ਜਿਹੜੀਆਂ ਆਪਾਂ ਕੱਖ ਤੋਂ ਪਾਉਂਦੇ, ਘਾਹ ਤੋਂ ਪਾਉਂਦੇ ਹਾਂ, ਉਸ ਚੀਜ਼ ਤੋਂ ਬਹੁਤ ਬਚਾਅ ਹੁੰਦਾ ਜੀ। ਤੇ ਮੈਨੂੰ ਕਮੈਂਟਾਂ ਵਿੱਚ ਵੀਰ ਜੀ ਜ਼ਰੂਰ ਦੱਸਣਾ ਵੀ ਇਹ ਕਿਵੇਂ ਦਾ ਲੱਗਿਆ ਇਹਦਾ। ਅਸੀਂ ਤਾਂ 2 ਸਾਲ ਹੀ ਹੋ ਗਏ ਯੂਜ ਕਰਦੇ ਨੂੰ ਇਹਨੂੰ, ਬਹੁਤ ਵਧੀਆ ਜੀ। ਬਾਕੀ ਇਹਦੇ ਹਿਸਾਬ ਨਾਲ, ਟਰੈਕਟਰ ਦੇ ਹਿਸਾਬ ਨਾਲ ਕਈ ਵੀਰ ਕਹਿੰਦੇ ਨਹੀਂ ਖਰਾਬ ਹੁੰਦਾ, ਪਰ ਟਰੈਕਟਰ ਇਹਨੂੰ ਕੋਈ ਖਰਾਬ ਨਹੀਂ ਕਰਦਾ। ਹਾਂ, ਜਿਹੜੇ ਪਾੜਿਆਂ ਤੋਂ ਬਾਹਰ ਬੂਟੇ ਆ, ਉਹ ਜ਼ਰੂਰ ਖਰਾਬ ਹੁੰਦੇ ਆ, ਜਿਵੇਂ ਮੱਥਿਆਂ 'ਤੇ ਆਪਾਂ ਜੋਤੇ ਕਹਿੰਦੇ ਹਾਂ ਜਾਂ ਗੇੜੇ ਕੱਢੇ ਹੁੰਦੇ ਆ, ਬਾਕੀ ਅੰਦਰ ਕੋਈ ਖਰਾਬ ਨਹੀਂ ਹੁੰਦਾ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਇਸੇ ਤਰ੍ਹਾਂ ਅਪਡੇਟ ਵੀਡੀਓ ਪਾਉਂਦੇ ਰਿਹਾ ਕਰਾਂਗੇ ਕਿਸਾਨਾਂ ਸੰਬੰਧੀ। ਤੇ ਜੇ ਹੋਰ ਵੀ ਕੋਈ ਵੀਡੀਓ ਮਤਲਬ ਕੋਈ ਅਲੱਗ ਤੋਂ ਮਿਲਦੀ ਹੋਈ ਤਾਂ ਇਸ ਦੇ ਸੰਬੰਧੀ ਵੀਡੀਓ ਜ਼ਰੂਰ ਪਾਵਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।